ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਾਥੀ Gurnam Singh Mehsampuri. ਸੋ ਦੋਸਤੋ, ਪੰਜਾਬ ਸਰਕਾਰ ਵੱਲੋਂ ਇਹਨਾਂ ਦਿਨਾਂ ਵਿੱਚ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਸਰਕਾਰੀ ਸਕੂਲਾਂ ਵਾਸਤੇ ਸ਼ੁਰੂ ਕੀਤੀ ਗਈ ਹੈ। ਇਹ ਸਿੱਖਿਆ ਕ੍ਰਾਂਤੀ ਕਿੰਨੀ ਕੁ ਸਹੀ ਹੈ, ਕਿੰਨੀ ਕੁ ਸਹੀ ਦਿਸ਼ਾ ਵੱਲ ਜਾ ਰਹੀ ਹੈ, ਜਾਂ ਇਹ ਸਿੱਖਿਆ ਕ੍ਰਾਂਤੀ ਦੀ ਹਵਾ ਨਿਕਲ ਰਹੀ ਹੈ, ਆਪਾਂ ਅੱਜ ਦੀ ਵੀਡੀਓ ਵਿੱਚ ਇਸ ਗੱਲ ਬਾਰੇ ਵਿਚਾਰ ਕਰਾਂਗੇ। ਸੋ ਦੋਸਤੋ, ਥੋੜ੍ਹੇ ਦਿਨ ਪਹਿਲਾਂ ਪੰਜਾਬ ਸਰਕਾਰ ਵੱਲੋਂ ਇਹ ਗੱਲ ਦੀ ਅਨਾਉਂਸਮੈਂਟ ਕੀਤੀ ਗਈ ਸੀ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਸਿੱਖਿਆ ਕ੍ਰਾਂਤੀ ਲਿਆਂਦੀ ਜਾਵੇਗੀ। ਅਸਲ ਵਿੱਚ ਦਿੱਲੀ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹਾਰ ਹੋਈ ਤਾਂ ਉਸ ਤੋਂ ਬਾਅਦ ਸਰਕਾਰ ਨੂੰ ਥੋੜ੍ਹੀ ਬਹੁਤੀ ਪੰਜਾਬ ਵਿੱਚ ਜਾਗ ਆਈ ਕਿ ਪੰਜਾਬ ਵਿੱਚ ਕੁਝ ਨਾ ਕੁਝ ਜਿਹੜੇ ਪੰਜਾਬ ਦੇ ਮਸਲੇ ਆ ਉਹਦੇ ਬਾਰੇ ਕੁਝ ਨਾ ਕੁਝ ਕੀਤਾ ਜਾਵੇ, ਜਿਵੇਂ ਕਿ ਨਸ਼ਿਆਂ ਵਿਰੁੱਧ ਯੁੱਧ, ਜੋ ਨਸ਼ਿਆਂ ਵਿਰੁੱਧ ਵੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ। ਇਹਦੇ ਨਾਲ ਬਹੁਤ ਸਾਰਾ ਬੁਲਡੋਜ਼ਰ ਕਲਚਰ ਤੁਹਾਡੇ ਸਾਹਮਣੇ ਆਇਆ, ਉਹਦੇ ਕੀ ਗਲਤ ਔਰ ਕੀ ਠੀਕ ਰਿਜ਼ਲਟ ਨਿਕਲਦੇ ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਲੇਕਿਨ ਸਰਕਾਰ ਨੇ ਨਸ਼ਿਆਂ ਬਾਰੇ ਥੋੜ੍ਹਾ ਜਿਹਾ ਉਪਰਾਲਾ ਜ਼ਰੂਰ ਸ਼ੁਰੂ ਕੀਤਾ। ਲੇਕਿਨ ਹੁਣ ਆਪਾਂ ਗੱਲ ਕਰਾਂਗੇ ਕਿ ਜੋ ਸਿੱਖਿਆ ਕ੍ਰਾਂਤੀ ਦੀ ਗੱਲ ਪੰਜਾਬ ਦੇ ਸਰਕਾਰੀ ਸਕੂਲਾਂ ਵਾਸਤੇ ਕੀਤੀ ਗਈ ਹੈ ਉਹ ਕਿੰਨੀ ਕੁ ਸਹੀ ਹੈ। ਸੋ ਦੋਸਤੋ, 7 ਅਪ੍ਰੈਲ ਤੋਂ 31 ਮਈ ਤੱਕ ਸਿੱਖਿਆ ਕ੍ਰਾਂਤੀ ਦੀ ਜੋ ਮੁਹਿੰਮ ਪੰਜਾਬ ਵਿੱਚ ਆਰੰਭ ਕੀਤੀ ਗਈ ਸੀ, ਉਹਦੇ ਵਿੱਚ ਹਰ ਸਰਕਾਰੀ ਸਕੂਲ ਦੇ ਵਿੱਚ, ਬੇਸ਼ੱਕ ਉਹ ਪ੍ਰਾਇਮਰੀ ਹੈ, ਮਿਡਲ ਆ, ਹਾਈ ਹੈ ਜਾਂ ਹਾਇਰ ਸੈਕੰਡਰੀ ਹੈ, ਉਹਦੇ ਵਿੱਚ ਉਦਘਾਟਨਾਂ ਦੀ ਇੱਕ ਲੜੀ ਆਰੰਭ ਕੀਤੀ ਗਈ ਸੀ। ਜੋ ਵੀ ਇਹਦੇ ਵਿੱਚ ਕੰਮਕਾਰ ਸਕੂਲਾਂ ਦੇ ਵਿੱਚ ਕੋਈ ਪ੍ਰੋਜੈਕਟ ਕੰਪਲੀਟ ਹੋਇਆ ਸੀ, ਬੇਸ਼ੱਕ ਕੋਈ ਕਮਰਾ ਸੀ, ਬਾਥਰੂਮ ਸੀ ਜਾਂ ਕੋਈ ਲੈਬੋਰਟਰੀ ਜਾਂ ਕੋਈ ਹੋਰ ਪ੍ਰੋਜੈਕਟ ਤਿਆਰ ਕੀਤਾ ਗਿਆ ਸੀ, ਉਹਦਾ ਉਦਘਾਟਨ ਰੂਪੀ ਪੱਥਰ ਇਹਨਾਂ ਦਿਨਾਂ ਵਿੱਚ ਧੜਾਧੜ ਲਗਾਏ ਜਾ ਰਿਹਾ। ਸੋ ਇਹਦੇ ਵਾਸਤੇ ਸਰਕਾਰ ਵੱਲੋਂ 25 ਕਰੋੜ ਰੁਪਈਆ ਰੱਖਿਆ ਗਿਆ। ਸੋ ਇਸ 25 ਕਰੋੜ ਰੁਪਏ ਦੇ ਨਾਲ ਹਰ ਸਕੂਲ ਦੇ ਵਿੱਚ ਜਦੋਂ ਇਹ ਉਦਘਾਟਨ ਰੂਪੀ ਰਸਮ ਕਰਨੀ ਹੈ ਜਾਂ ਪੱਥਰ ਲਾਉਣੇ ਆ, ਤੇ ਲਗਭਗ 5000 ਤੋਂ ਲੈ ਕੇ 10-15 ਹਜ਼ਾਰ ਰੁਪਈਏ ਦਾ ਫੰਡ ਜਿਹੜਾ ਉਹ ਹਰੇਕ ਸਕੂਲ ਨੂੰ ਅਲਾਟ ਕੀਤਾ ਗਿਆ, ਜਿੰਨੀ ਕੁ ਉਹਦੇ ਵਿੱਚ ਗੈਦਰਿੰਗ ਹੋਣੀ ਆ। ਔਰ ਨਾਲ ਹੀ ਇਹ ਦਿਸ਼ਾ ਨਿਰਦੇਸ਼ ਦਿੱਤੇ ਗਏ ਕਿ ਜਿਹੜੀ ਸਕੂਲ ਦੇ ਵਿੱਚ ਇਹ ਇੱਕ ਕਿਸਮ ਦੀ ਪੋਲੀਟੀਕਲ ਰੈਲੀ ਹੋਣੀ ਹੈ, ਉਹਦੇ ਵਾਸਤੇ ਵਧੀਆ ਪ੍ਰਬੰਧ ਕੀਤੇ ਜਾਣ। ਈਵਨ ਇਹਦੇ ਵਾਸਤੇ ਜਿਹੜੇ ਮਹਿਮਾਨ ਆਉਣੇ ਉਹਦੇ ਵਾਸਤੇ ਕਿਹੜੀਆਂ-ਕਿਹੜੀਆਂ ਡਿਸ਼ਾਂ ਬਣਾਈਆਂ ਜਾਣਗੀਆਂ, ਜਾਂ ਆਪਾਂ ਪੰਜਾਬੀ ਵਿੱਚ ਕਹਿ ਲਈਏ ਕਿ ਕਿਹੜੇ ਕਿਹੜਾ ਰੋਟੀ ਪਾਣੀ ਤਿਆਰ ਕੀਤਾ ਜਾਣਾ, ਉਹਦਾ ਇੱਕ ਮੀਨੂ ਵੀ ਸਕੂਲਾਂ ਨੂੰ ਭੇਜਿਆ ਗਿਆ। ਲੇਕਿਨ ਦੋਸਤੋ, ਇਹ ਜਿਹੜੀ ਮੁਹਿੰਮ ਸਰਕਾਰ ਨੇ ਸ਼ੁਰੂ ਕੀਤੀ ਸੀ, ਕਿਉਂਕਿ ਇੱਕ ਤੇ ਪ੍ਰੋਬਲਮ ਇਹਨਾਂ ਦਿਨਾਂ ਵਿੱਚ ਆ ਜਾਂਦੀ ਹੈ ਕਿ ਸਕੂਲਾਂ ਦੇ ਜਿਹੜੇ ਸਰਕਾਰੀ ਸਕੂਲਾਂ ਦੇ ਰਿਜ਼ਲਟ ਹੈ ਉਹ 31 ਮਾਰਚ ਦੇ ਨੇੜੇ ਬੰਨੇ ਅਨਾਉਂਸ ਹੁੰਦੇ ਆ, ਕਿਉਂਕਿ ਇਸ ਵਾਰ 31 ਮਾਰਚ ਨੂੰ ਛੁੱਟੀ ਸੀ, ਸੋ ਰਿਜ਼ਲਟ ਜਿਹੜੇ 1 ਅਪ੍ਰੈਲ ਨੂੰ ਅਨਾਉਂਸ ਹੋਏ। ਸੋ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਆ ਉਹਨਾਂ ਦੇ ਟੀਚਰ ਸਾਹਿਬਾਨਾਂ ਕੋਲ ਬਹੁਤ ਭੱਜ ਨੱਠ ਵਾਲਾ ਸਮਾਂ ਹੁੰਦਾ, ਕਿਉਂਕਿ ਪੁਰਾਣੇ ਬੱਚੇ ਵੱਡੀਆਂ ਕਲਾਸਾਂ ਵਿੱਚ ਹੋ ਕੇ ਸਕੂਲ ਕਈ ਵਾਰੀ ਛੱਡ ਜਾਂਦੇ ਆ ਨਵੇਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਦਾਖਲ ਕਰਨਾ ਹੁੰਦਾ, ਉਹਨਾਂ ਵਾਸਤੇ ਕਾਪੀਆਂ, ਕਿਤਾਬਾਂ ਜਾਂ ਹੋਰ ਜਿਹੜੀ ਸਰਕਾਰੀ ਸਮੱਗਰੀ ਚਾਹੀਦੀ ਹੁੰਦੀ, ਉਹਦਾ ਪ੍ਰਬੰਧ ਕਰਨਾ ਹੁੰਦਾ। ਸੋ ਜੋ ਕੰਪੀਟੀਸ਼ਨ ਦਾ ਯੁੱਗ ਹੈ, ਪ੍ਰਾਈਵੇਟ ਸਕੂਲਾਂ ਦੇ ਨਾਲ ਸਰਕਾਰੀ ਸਕੂਲਾਂ ਦਾ ਬਹੁਤ ਵੱਡਾ ਕੰਪੀਟੀਸ਼ਨ ਚੱਲ ਰਿਹਾ, ਜਿਹਦੇ ਕੰਪੀਟੀਸ਼ਨ ਦੇ ਵਿੱਚ ਸਰਕਾਰੀ ਸਕੂਲ ਅਸਲ ਵਿੱਚ ਹੈ ਨਹੀਂ ਗੇ। ਸੋ ਇਸ ਕਰਕੇ ਹਰ ਟੀਚਰ ਸਾਹਿਬਾਨ ਦੀ ਇਹ ਡਿਊਟੀ ਹੁੰਦੀ ਹੈ ਕਿ ਉਹ ਵੱਧ ਤੋਂ ਵੱਧ ਬੱਚੇ ਆਪਣੀਆਂ ਕਲਾਸਾਂ ਦੇ ਵਿੱਚ, ਆਪਣੇ ਸਕੂਲ ਦੇ ਵਿੱਚ ਭਰਤੀ ਕਰੇ, ਤਾਂ ਜੋ ਸਰਕਾਰ ਵੱਲੋਂ ਜਿਹੜਾ ਉਹਨੂੰ ਦਿੱਤਾ ਗਿਆ ਟਾਰਗੇਟ ਆ, ਅੰਕੜਾ, ਉਹ ਪੂਰਾ ਕੀਤਾ ਜਾ ਸਕੇ। ਸੋ ਇੱਕ ਤੇ ਇਹਨਾਂ ਦਿਨਾਂ ਵਿੱਚ ਜਦੋਂ ਸਰਕਾਰ ਨੇ ਇਹ Sikhia Kranti ਦੇ ਨਾਂ ਹੇਠ ਪੱਥਰ ਲਾਉਣੇ ਸ਼ੁਰੂ ਕੀਤੇ ਤੇ ਟੀਚਰ ਸਾਹਿਬਾਨਾਂ ਦਾ ਜਿਹੜਾ ਉਹ ਕੰਮ ਸੀ, ਉਹਦੇ ਵਿੱਚ ਕੁਦਰਤੀ ਜਿਹੜੀ ਲਾਜ਼ਮੀ ਹੈ ਵੀ ਰੁਕਾਵਟ ਆਈ ਹੈ। ਇਹਦੇ ਨਾਲ ਜਿਹੜਾ ਬੱਚਿਆਂ ਦੀ ਪੜ੍ਹਾਈ ਦਾ ਵੀ ਨੁਕਸਾਨ ਹੋਣਾ, ਕਿਉਂਕਿ ਜਦੋਂ ਵੀ ਕੋਈ ਇਹੋ ਜਿਹਾ ਪ੍ਰੋਗਰਾਮ ਲਿਖਿਆ ਜਾਂਦਾ ਸਕੂਲ ਦੇ ਵਿੱਚ ਤੇ ਲਾਜ਼ਮੀ ਹੈ ਵੀ 2, 3, 4 ਦਿਨ ਉਹ ਟੀਚਰ ਸਾਹਿਬਾਨ ਦੇ ਸਕੂਲ ਦੇ ਬੱਚਿਆਂ ਦੇ ਖਰਾਬ ਹੋਣਗੇ, ਕਿਉਂਕਿ ਜਦੋਂ ਵੀ ਕੋਈ MLA ਜਾਂ ਮੰਤਰੀ ਸਕੂਲ ਦੇ ਵਿੱਚ ਉਦਘਾਟਨ ਕਰਨ ਆਊਗਾ ਤੇ ਕੁਦਰਤੀ ਗੱਲ ਆ ਵੀ ਉਹਦੇ ਨਾਲ ਬੱਚਿਆਂ ਦੇ ਪੇਰੈਂਟਸ ਤੇ ਜਾਂ ਜਿਹੜੀ ਗ੍ਰਾਮ ਪੰਚਾਇਤ ਆ ਜਾਂ ਹੋਰ ਪਤਵੰਤੇ ਸੱਜਣ ਵੀ ਆਉਣਗੇ। ਇਹਦਾ ਕਰਕੇ ਜਿਹੜਾ ਉਹ ਪ੍ਰਬੰਧ ਚਾਹ ਪਾਣੀ ਦਾ, ਸ਼ਾਮਿਆਨਾ ਲਾਉਣ ਦਾ, ਟੈਂਟ ਲਾਉਣ ਦਾ, ਉਹਦੇ ਵਾਸਤੇ ਜਨਰੇਟਰ ਦਾ ਪ੍ਰਬੰਧ ਕਰਨ ਦਾ, ਰੋਟੀ ਪਾਣੀ ਦਾ ਜਾਂ ਜੋ ਵੀ ਹੋਰ ਕਾਰਵਾਈ ਦਾ ਪ੍ਰਬੰਧ ਕਰਨ ਦੀ ਡਿਊਟੀ ਟੀਚਰ ਸਾਹਿਬਾਨਾਂ ਦੀ ਲੱਗਦੀ ਹੈ। ਸੋ ਕੁਦਰਤੀ ਤੌਰ ਤੇ ਟੀਚਰ ਸਾਹਿਬਾਨ ਜਿਹੜੇ ਆਪਣੇ ਪੜ੍ਹਾਈ ਵਾਲਾ ਮੁੱਖ ਕੰਮ ਆ, ਉਹਦੇ ਤੋਂ ਵਾਂਝੇ ਹੋ ਜਾਂਦੇ ਆ। ਸੋ ਇਹਦੇ ਦਰਮਿਆਨ ਹੀ ਦੋਸਤੋ, ਜਿਹੜਾ ਥੋੜ੍ਹੀ ਜਿਹੀ ਆਪਾਂ ਵੀਡੀਓ ਕੱਲ੍ਹ ਦੇਖ ਰਹੇ ਸੀ, ਇੱਕ MLA ਸਾਹਿਬਾਨ ਚੇਤਨ ਸਿੰਘ ਜੋੜੇ ਮਾਜਰਾ, ਜਿਨ੍ਹਾਂ ਵੱਲੋਂ ਇੱਕ ਸਕੂਲ ਦੇ ਵਿੱਚ ਇਹ ਉਦਘਾਟਨ ਕਰਨ ਵਾਸਤੇ ਜਾਇਆ ਜਾਣਾ ਸੀ ਕੱਲ੍ਹ, ਔਰ ਉੱਥੇ ਕੁਝ ਪ੍ਰਬੰਧਕ ਖਾਮੀਆਂ ਹੋਣ ਕਰਕੇ ਜਿਹੜੇ ਸਾਡੇ MLA ਸਾਹਿਬ ਜੋੜੇ ਮਾਜਰਾ ਸਾਹਿਬ ਆ, ਉਹ ਗੁੱਸੇ ਵਿੱਚ ਆ ਗਏ ਔਰ ਗੁੱਸੇ ਵਿੱਚ ਆ ਕੇ ਉਹਨਾਂ ਸਟੇਜ ਤੋਂ ਹੀ ਅਨਾਉਂਸਮੈਂਟ ਕੀਤੀ ਕਿ ਉਹ ਜਿਹੜਾ ਇਹ ਪ੍ਰੋਗਰਾਮ ਫੇਲ ਹੋਇਆ ਸਕੂਲ ਦੇ ਵਿੱਚ, ਜੋ Sikhia Kranti ਵਾਲਾ ਪੱਥਰ ਰੱਖਣ ਵਾਲਾ ਪ੍ਰੋਗਰਾਮ ਫੇਲ ਹੋਇਆ, ਉਹਦੇ ਵਿਰੁੱਧ ਉਹ CM Bhagwant Mann ਤੇ ਸਿੱਖਿਆ ਮੰਤਰੀ ਨੂੰ ਜਿਹੜੇ ਸੰਬੰਧਿਤ ਇਹ ਸਕੂਲ ਦੇ ਸਟਾਫ ਆ, ਉਹਦੀ ਕੰਪਲੇਂਟ ਕਰਨਗੇ। ਸੋ ਇਸ ਤੋਂ ਬਾਅਦ ਦੋਸਤੋ ਮਾਮਲਾ ਬਹੁਤ ਭਖ ਗਿਆ। ਬੜੀ ਮਾੜੀ ਸ਼ਬਦਾਵਲੀ ਜਿਹੜੀ ਹੈ MLA ਸਾਹਿਬ ਵੱਲੋਂ ਵਰਤੀ ਗਈ ਸਟੇਜ ਤੇ। ਇਹਦੇ ਵਿਰੁੱਧ ਦੀ ਜਿਹੜੀ ਸ਼ਬਦਾਵਲੀ ਸੀ, ਇਹ 'ਤੇ ਭੜਕੇ ਜਿਹੜੀਆਂ ਅਧਿਆਪਕ ਜਥੇਬੰਦੀਆਂ, ਉਹਨਾਂ ਨੇ ਬਹੁਤ ਗੁੱਸਾ ਮੰਨਿਆ ਔਰ ਉਹਨਾਂ ਨੇ ਕੁਝ ਪ੍ਰੋਟੈਸਟ ਵੀ ਸ਼ੁਰੂ ਕਰ ਦਿੱਤਾ। ਔਰ ਇਹਦੇ ਬਾਰੇ ਦੁਬਾਰਾ ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਚੇਤਨ ਸਿੰਘ ਜੋੜਾ ਮਾਜਰਾ ਦੇ ਘਰ ਦੇ ਸਾਹਮਣੇ ਅਧਿਆਪਕ ਜਥੇਬੰਦੀਆਂ ਵੱਲੋਂ ਧਰਨਾ ਵੀ ਲਾਇਆ ਜਾਣਾ ਸੀ, ਲੇਕਿਨ ਇੱਕ ਫਿਰ ਦੁਬਾਰਾ ਵੀਡੀਓ ਆਈ ਜਿਹਦੇ ਵਿੱਚ ਇਹ ਜੋੜਾ ਮਾਜਰਾ ਸਾਹਿਬ ਨੇ ਮਾਫੀ ਮੰਗ ਲਈ ਔਰ ਇਹ ਕੁਛ ਮਾਮਲਾ ਜਿਹੜਾ ਠੰਡਾ ਹੋ ਗਿਆ। ਸੋ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਇਹ Sikhia Kranti ਦੀ ਗੱਲ ਹੈ, ਪੰਜਾਬ ਦੇ ਵਿੱਚ ਇਹਦੇ ਵਿੱਚ ਆਲੇ ਦੁਆਲੇ ਸਰਕਾਰੀ ਸਕੂਲਾਂ ਦੀ ਜਿਹੜੀਆਂ ਬਿਲਡਿੰਗਾਂ ਦੀ ਰਿਪੇਅਰ ਇਹਨਾਂ ਦਿਨਾਂ ਵਿੱਚ ਚੱਲ ਰਹੀ ਸੀ, ਉਹ ਦੇਖ ਰਿਹਾ ਸੀਗਾ। ਸੋ ਉਹਦੇ ਵਿੱਚ ਕੀ ਹੋ ਰਿਹਾ ਸੀ ਵੀ ਜਿਹੜੇ ਸਕੂਲ ਦੇ ਖਾਸ ਤੌਰ 'ਤੇ ਬਿਲਡਿੰਗ ਹੈ, ਉਹਦੀਆਂ ਕੰਧਾਂ ਦੇ ਨਾਲੋਂ ਜਿਹੜਾ ਸੀਮੈਂਟ ਖਰਾਬ ਹੋ ਜਾਂਦਾ, ਪਲਸਤਰ ਖਰਾਬ ਹੋ ਜਾਂਦਾ, ਉਹਨੂੰ ਲਾਹ ਕੇ ਰਗੜ ਕੇ ਨਵਾਂ ਪਲਸਤਰ ਕੀਤਾ ਗਿਆ ਔਰ ਉਸ ਤੋਂ ਬਾਅਦ ਉਹਦੇ ਉੱਤੇ ਸੋਹਣਾ ਪੇਂਟ ਸ਼ੇਂਟ ਕਰਕੇ ਜਿਹੜਾ ਸਕੂਲਾਂ ਨੂੰ ਸ਼ਿੰਗਾਰਿਆ ਜਾ ਰਿਹਾ। ਸੋ ਦੋਸਤੋ, ਰੰਗ ਕਰਨਾ ਬਹੁਤ ਚੰਗੀ ਗੱਲ ਹੈ, ਕੁਝ ਖਾਸ ਤੌਰ 'ਤੇ ਜਦੋਂ ਕਲਾਸਾਂ ਨਵੀਆਂ ਸ਼ੁਰੂ ਹੋ ਰਹੀਆਂ ਹੁਣ, ਲੇਕਿਨ ਸਾਰਾ ਜ਼ੋਰ ਇਸੇ ਕੰਮ ਤੇ ਲਾ ਦੇਣਾ ਕਿ ਸਕੂਲਾਂ ਨੂੰ ਰੰਗ ਰੋਗਨ ਕਰਕੇ ਆਪਾਂ Sikhia Kranti ਲਿਆਉਣੀ, ਇਹ ਬੜਾ ਠੀਕ ਨਹੀਂ ਹੈਗਾ। ਸੋ ਸਕੂਲਾਂ ਦੇ ਵਿੱਚ 40%, ਖਾਸ ਤੌਰ ਤੇ ਜਿਹੜੇ ਪਿੰਡਾਂ ਦੇ ਸਕੂਲ ਆ, 40% ਅਧਿਆਪਕਾਂ ਦੇ ਨਾਲ ਬੁੱਤਾ ਲਾਇਆ ਜਾ ਰਿਹਾ। ਬਾਹਲੇ ਸਕੂਲਾਂ ਦੇ ਵਿੱਚ ਜਿਹੜੇ ਪ੍ਰਿੰਸੀਪਲ ਨਹੀਂ ਹੈਗੇ, ਹੈੱਡ ਟੀਚਰ ਨਹੀਂ ਹੈਗੇ। ਈਵਨ ਮੈਂ ਇਹ ਦੇਖਿਆ ਵੀ ਪ੍ਰਾਇਮਰੀ ਜੋ ਪੰਜਾਬੀ ਟੀਚਰ ਆ ਸਕੂਲਾਂ ਦੇ ਵਿੱਚ, ਉਹ ਵੀ ਨਹੀਂ ਹੈਗੇ। ਸੋ ਬਹੁਤ ਸਾਰੇ ਸਕੂਲਾਂ ਦੇ ਵਿੱਚ ਕੰਪਿਊਟਰ ਟੀਚਰ ਨਹੀਂ ਹੈਗੇ। ਜੇ ਹੈਗੇ ਆ ਤੇ ਇੱਕ ਟੀਚਰ ਨੂੰ ਤਿੰਨ ਤਿੰਨ, ਚਾਰ ਚਾਰ ਸਕੂਲ ਦਿੱਤੇ ਹੋਏ, ਜਿਹੜੇ ਹਫਤੇ ਦੇ ਵਿੱਚ ਉਹਨੇ ਇੱਕ ਇੱਕ, ਦੋ ਦੋ ਦਿਨ ਕਰਕੇ ਬੱਚਿਆਂ ਦੇ ਹਿਸਾਬ ਦੇ ਨਾਲ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਬੱਚੇ ਨੂੰ ਪੜ੍ਹਾਉਣਾ ਹੁੰਦਾ। ਤੁਸੀਂ ਸੋਚ ਹੀ ਸਕਦੇ ਹੋ ਵੀ ਜੇ ਇੱਕ ਟੀਚਰ ਹਫਤੇ ਵਿੱਚ ਤਿੰਨ ਸਕੂਲ ਜਾਂ ਚਾਰ ਸਕੂਲ ਜਾਂ ਦੋ ਸਕੂਲਾਂ ਵਿੱਚ ਜਾ ਕੇ ਪੜ੍ਹਾਊਗਾ ਤੇ ਉਹ ਬੱਚਿਆਂ ਨੂੰ ਕਿੰਨਾ ਕੁ ਫਾਇਦਾ ਹੋਊ। ਸੋ ਸਿੱਧੇ ਤੌਰ ਤੇ ਜੋ ਪੰਜਾਬ ਸਰਕਾਰ ਨੇ ਇਹ ਵੀ ਇੱਕ, ਜਿਵੇਂ ਆਮ ਆਦਮੀ ਕਲੀਨਿਕ ਪੰਜਾਬ ਦੇ ਵਿੱਚ ਚਲਾਈ ਸੀ, ਲਗਭਗ ਉਹੋ ਜਿਹਾ ਹੀ ਫੇਲ ਪ੍ਰੋਜੈਕਟ ਸਾਬਤ ਹੋਣ ਜਾ ਰਹੀ ਹੈ ਪੰਜਾਬ ਸਰਕਾਰ ਦੀ Sikhia Kranti ਨੀਤੀ, ਕਿਉਂਕਿ ਸਕੂਲਾਂ ਦੇ ਵਿੱਚ ਜੋ ਮੁੱਢਲੇ ਬੁਨਿਆਦੀ ਢਾਂਚੇ ਦੀ ਲੋੜ ਹੈ, ਉਹ ਸਰਕਾਰ ਵੱਲੋਂ ਪ੍ਰੋਵਾਈਡ ਨਹੀਂ ਕਰਾਇਆ ਜਾ ਰਿਹਾ। ਸੋ 40% ਸਕੂਲਾਂ ਦੇ ਵਿੱਚ ਜੇਕਰ ਅਧਿਆਪਕ ਹੋਣਗੇ ਤੇ ਉਹ ਬੱਚਿਆਂ ਨੂੰ ਕਿਵੇਂ ਪੂਰੀ ਤਰ੍ਹਾਂ ਪੜ੍ਹਾਇਆ ਜਾ ਸਕਦਾ? ਇਹਦੇ ਨਾਲ ਹੀ ਸਕੂਲਾਂ ਦੇ ਵਿੱਚ ਬਾਥਰੂਮਾਂ ਦੀ ਬੜੀ ਕਮੀ ਆ, ਬਾਥਰੂਮਾਂ ਦੀ ਸਾਫ਼ ਸਫਾਈ ਦੀ ਬੜੀ ਕਮੀ ਆ, ਕਿਉਂਕਿ ਫੋਰ ਕਲਾਸ ਜਾਂ ਸਵੀਪਰ ਜਿਹੜੇ ਸਕੂਲਾਂ ਵਿੱਚ ਚਾਹੀਦੇ ਹੁੰਦੇ, ਹੈ ਹੀ ਨਹੀਂ। ਇਹਦੀ ਉਲਟ ਜਿਹੜੇ ਅਧਿਆਪਕ ਸਾਹਿਬਾਨ ਆ, ਉਹ PTA fund ਦੇ ਵਿੱਚੋਂ ਫੋਰ ਕਲਾਸ ਜਿਹੜੇ ਕਰਮਚਾਰੀ ਰੱਖ ਕੇ ਸਕੂਲਾਂ ਦੀ ਸਾਫ਼ ਸਫਾਈ ਕਰਾ ਰਹੇ ਆ। ਸੋ ਜੇ PTA ਵਿੱਚ ਫੰਡ ਨਹੀਂ ਹੁੰਦਾ ਤੇ ਅਧਿਆਪਕਾਂ ਨੂੰ ਆਪਣੇ ਕੋਲੋਂ ਪੈਸੇ ਖਰਚ ਕੇ ਸਕੂਲ ਦੀ ਸਾਫ਼ ਸਫਾਈ ਕਰਾਉਣੀ ਪੈਂਦੀ ਹੈ। ਉਹਦੇ ਨਾਲ ਹੀ ਬਹੁਤ ਸਾਰੇ ਸਕੂਲਾਂ ਦੇ ਵਿੱਚ ਮੈਂ ਨਿੱਜੀ ਤੌਰ ਤੇ ਦੇਖਿਆ ਕਿ ਕਲੈਰੀਕਲ ਸਟਾਫ ਹੈ ਨਹੀਂ ਗਾ, ਔਰ ਕਲੈਰੀਕਲ ਸਟਾਫ ਵਾਲਾ ਜਿਹੜਾ ਕੰਮ ਆ, ਉਹ ਟੀਚਰ ਸਾਹਿਬਾਨਾਂ ਨੂੰ ਖੁਦ ਕਰਨਾ ਪੈਂਦਾ। ਸੋ ਹੁਣ ਜੇ ਟੀਚਰ ਸਾਹਿਬਾਨ ਸਕੂਲ ਦੀ ਸਾਫ਼ ਸਫਾਈ ਕਰਨਗੇ ਜਾਂ ਕਰਾਉਣਗੇ ਜਾਂ ਕਲੈਰੀਕਲ ਕੰਮ ਕਰਨਗੇ, ਤਾਂ ਫਿਰ ਉਹ ਪੜ੍ਹਾਉਣਗੇ ਕਦੋਂ? ਸੋ ਮੈਂ ਇੱਦਾਂ ਹੀ ਇੱਕ ਟੀਚਰ ਸਾਹਿਬਾਨਾਂ ਦੀ ਜਥੇਬੰਦੀ ਦੇ ਪ੍ਰਧਾਨ ਦੀ ਇੰਟਰਵਿਊ ਸੁਣ ਰਿਹਾ ਸੀ। ਉਹ ਕਹਿੰਦੇ ਜੀ ਸਾਡੇ ਕੋਲ ਬੜੇ ਕੰਮ ਹੈਗੇ ਆ, ਅਸੀਂ ਉਹ ਕਰਦੇ ਹਾਂ, ਤੇ ਜੇ ਅਸੀਂ ਜਿਹੜਾ ਮੇਨ ਕੰਮ ਆਪਦਾ ਜਿਹੜਾ ਨਹੀਂ ਕਰ ਸਕਦੇ, ਉਹ ਬੱਚਿਆਂ ਨੂੰ ਪੜ੍ਹਾ ਨਹੀਂ ਸਕਦੇ। ਸੋ ਜੋ ਜਥੇਬੰਦੀ ਦਾ ਕਹਿਣਾ ਵੀ ਬਿਨਾਂ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਤੋਂ ਬਿਨਾਂ ਸਭ ਕੁਝ ਹੋ ਰਿਹਾ। ਸੋ ਇਸ ਕਰਕੇ ਇਹ ਜਿਹੜਾ ਮੌਜੂਦਾ ਸਰਕਾਰ ਨੇ ਇੱਕ ਆਪਾਂ ਕਹਿ ਸਕਦੇ ਕਿ ਅਖੌਤੀ ਇੱਕ ਹਵਾਈ ਕਿੱਲਾ ਬਣਾਇਆ ਸੀ ਕਿ ਸਕੂਲਾਂ ਦੇ ਵਿੱਚ Sikhia Kranti ਲਿਜਾਈ ਜਾਊਗੀ, ਇਹ ਕ੍ਰਾਂਤੀ ਬਿਲਕੁਲ ਫੇਲ ਹੁੰਦੀ ਨਜ਼ਰ ਆ ਰਹੀ ਹੈ। ਆਪਾਂ ਮੋਟੇ ਸ਼ਬਦਾਂ ਵਿੱਚ ਕਹਿ ਸਕਦੇ ਹਾਂ ਕਿ ਸਰਕਾਰ ਨੇ ਸਕੂਲਾਂ ਨੂੰ ਬੁਨਿਆਦੀ ਢਾਂਚੇ ਵਿੱਚ ਕੋਈ ਸੋਧ ਲਿਆਉਣ ਦੀ ਬਜਾਏ ਸਿੱਧੇ ਤੌਰ ਤੇ ਇੱਕ ਹਵਾਈ ਇਸ਼ੂ ਬਣਾ ਕੇ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਦਾ ਅਕਸ ਥੋੜ੍ਹਾ ਸੁਧਾਰਿਆ ਜਾਵੇ, ਉਹਦੇ ਵੱਲ ਇੱਕ ਟਰਾਈ ਕੀਤੀ ਹੈ, ਜੋ ਕਿ ਬਿਲਕੁਲ ਫੇਲ ਹੁੰਦੀ ਨਜ਼ਰ ਆ ਰਹੀ ਹੈ। ਸੋ ਆਪਾਂ ਦੋਸਤੋ ਮੋਟੇ ਸ਼ਬਦਾਂ ਵਿੱਚ ਕਹਿ ਸਕਦੇ ਹਾਂ ਕਿ ਸਰਕਾਰ ਨੂੰ ਸਕੂਲਾਂ ਦੇ ਬੁਨਿਆਦੀ ਪ੍ਰਬੰਧ ਵਿੱਚ ਸੁਧਾਰ ਕਰਨਾ ਚਾਹੀਦਾ, ਨਾ ਕਿ ਇੱਦਾਂ ਦੇ ਹਵਾਈ ਸ਼ੋਸ਼ੇ ਛੱਡ ਕੇ ਕੁਝ ਨਾ ਕੁਝ ਆਪਣੀ ਮਾਰਕੀਟ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਧੰਨਵਾਦ, thank you.